ਸਾਰੀ ਨਦੀ ਗਾਹੀ ਪਈ ਆ।
ਰਸਤਾ ਦੇਖ ਲੈ ਮਲਕੀਤ ਬਾਈ ਦਾ। ਬੱਲੇ, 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 ਬੱਲੇ। ਬਾਈ, ਬਾਕੀ ਬਹੁਤ ਖੜਾ ਉਰੇ ਦਾ ਮਾਲ। ਬਸ। ਚੱਲ, ਚੱਲ। ਪੁੱਠਾ ਨਾ ਕਰ ਲਈਂ ਆ ਇਹਨੂੰ। ਓਏ ਬਾਬਾ, ਲੈ ਦੇਖ ਲੈ, ਕਹੇ ਜੇ ਰਸਤੇ ਨੂੰ ਆਏ ਆ। ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਮੋਟਰ 'ਤੇ ਬੂਟਿਆਂ ਦੀ ਛੰਗਾਈ ਕਰਨ। ਬੋਲਾ ਰੱਖਿਆ ਬਾਈ, ਮੈਂ ਕਿਹਾ ਵੀ ਬੂਟੇ ਛਾਂਗ ਦਈਏ, ਇੰਨੇ ਇੰਨੇ ਕੁ ਉੱਚੇ ਛਾਂਗ ਦੇਣੇ। ਆਏਂ ਆ ਵੀ ਫਿਰ ਕਣਕ ਬੀਜ ਹੋ ਜੂਗੀ 10 ਕੁ ਦਿਨ ਤੱਕ, 15 ਦਿਨ ਤੱਕ, ਜਦ ਵੀ ਟਾਈਮ ਆ ਗਿਆ ਤਾਂ ਇਹਦੀ ਸਾਫ਼ ਸਫਾਈ ਆ ਵਿੱਚ ਤੇ ਕਰ ਦਾਂਗੇ ਫਿਰ ਜੜ੍ਹਾਂ ਤੇ। ਵਾਹੁਣਾ ਤਾਂ ਥੋੜ੍ਹਾ ਜਿਹਾ ਗਿੱਲਾ ਏ ਖੇਤ, ਮੈਂ ਕਿਹਾ ਵੀ ਚੱਲ ਮੈਂ ਨਾ ਬੂਟੇ ਛਾਂਗ ਲਾਂ ਮੀਂਹ ਕਰਕੇ। ਮੈਂ ਕਿਹਾ ਵੀ ਫਿਰ ਬਾਅਦ ਵਿੱਚ ਛਾਂਗਣ ਤੋਂ ਬਾਅਦ ਬੂਟੇ ਛਾਂਗ ਕੇ ਫਿਰ ਵਿੱਚ ਤੇ ਵਾਹ ਕੇ ਫਿਰ ਵਿੱਚ ਤੇ ਸਾਫ਼ ਕਰ ਦਾਂਗੇ। ਮੈਂ ਕਿਹਾ ਬਾਕੀ ਲੱਗੇ ਜਾਣੇ 2 ਦਿਨ ਸਾਫ਼ ਕਰਨੇ ਨੂੰ, ਹੁਣ ਦੇਖਦੇ ਆ। ਪਾਣੀ ਤਾਂ ਹੁਣ ਘਟ ਗਿਆ ਥੋੜ੍ਹਾ ਜਿਹਾ ਜੀਰੀ ਵਿੱਚ, ਥੋੜ੍ਹਾ ਥੋੜ੍ਹਾ ਜਿਹਾ ਰਹਿ ਗਿਆ ਪਾਣੀ ਹੁਣ। ਆਏਂ ਆ ਵੀ ਜੇ ਬਹੁਤਾ ਨਹੀਂ ਤਾਂ ਕੱਲ੍ਹ ਨੂੰ ਸ਼ਾਮ ਤੱਕ ਪਾਣੀ ਸੁੱਕ ਜੂਗਾ, ਉਮੀਦ ਆ। ਕੱਲ੍ਹ ਨੂੰ ਸ਼ਾਮ ਨੂੰ ਸੁੱਕ ਗਿਆ ਜੇ, ਜੇ ਕੱਲ੍ਹ ਨੂੰ ਸ਼ਾਮ ਨੂੰ ਸੁੱਕ ਗਿਆ ਤਾਂ ਪਰਸੋਂ ਚੌਥੇ ਨੂੰ ਭਈਆਂ ਤੇ ਵਢਾ ਦਾਂਗੇ। ਲੇਬਰ ਆਪਾਂ ਕੋਲ ਹੈਗੀ ਉਹ ਚਾਰ ਪੰਜ ਜਣੇ ਇਹ, ਇਹਨਾਂ ਨੂੰ ਵੱਢਣ ਲਾ ਦੂੰਗਾ। ਮੈਂ ਕਿਹਾ ਹੋਰ ਕਿਆ ਕਰਨਾ, ਮਸ਼ੀਨ ਤਾਂ ਚੱਲਣੀ ਨਹੀਂ 10-12 ਦਿਨ, ਗਿੱਲਾ ਏ ਪਾਣੀ, ਫਿਰ ਵੀ ਜੇ ਸੁੱਕ ਗਿਆ, ਚਲਾਂ ਜਾਂ ਪੈਰ ਖੜਨ ਲੱਗ ਗਿਆ, ਜੇ ਲੇਬਰ ਤੇ ਵਢਾਤੀ ਫਿਰ ਇੰਨੇ ਵਿੱਚ ਹਵਾ ਪੈ ਜੂਗੀ, ਬਾਹਰ ਕੱਢ ਕੇ ਉਹ ਕਰਾ ਲਾਂਗੇ, ਝਾੜ ਲਾਂਗੇ, ਆਹੀ ਹੋਊਗਾ। ਚਲੋ ਦਿਖਾਉਂਦੇ ਜੀ ਬਾਕੀ ਤੁਹਾਨੂੰ ਕਿਆ ਬਣਦਾ ਸਰਪੰਚੀ ਪੰਚੀ ਦਾ। ਪਿੰਡ ਵਿੱਚ ਆਹੀ ਖੌਰੂ ਰਹਿਣਾ ਹੁਣ ਤਾਂ 15 ਤਰੀਕ ਤੱਕ, 4 ਤਰੀਕ ਤੱਕ ਜ਼ਿਆਦਾ ਏ, ਜਿੰਨਾ ਚਿਰ ਕਾਗਜ਼ ਭਰ ਹੁੰਦੇ ਆ। 7 ਤੱਕ ਆਏਂ ਹੋਣਾ ਵੀ ਦੇਖਦੇ ਆ ਕਿਹੜਾ ਬੈਠਦਾ, ਕਿਹੜਾ ਖੜਾ ਹੁੰਦਾ, ਕਿਹੜਾ ਰਹਿੰਦਾ। ਬਾਕੀ ਭੋਲੂ ਬਾਈ ਨੂੰ ਕਿਹਾ ਤਾਂ ਪੰਚੀ ਦੇ ਕਾਗਜ਼ ਭਰਨੇ ਨੂੰ, ਦੇਖਦੇ ਆ, ਮੰਨਦਾ ਜੇ ਤਾਂ ਭਰ ਦਾਂਗੇ। ਸਾਡੇ ਵਾਰਡ ਚੋਂ ਅਜੇ ਤੱਕ ਕੋਈ ਖੜਦਾ ਤਾਂ ਹੈ ਨਹੀਂ। ਬਾਕੀ ਦੇਖਦੇ ਜੀ, ਚਲੋ ਦਿਖਾਉਂਦੇ ਤੁਹਾਨੂੰ ਫਿਰ ਦਿਨ ਦਾ ਕਿਆ ਬਣਦਾ ਅੱਜ। ਚਲੋ ਜੀ, ਸੋਨੀ ਨੂੰ ਕਿੱਦਾਂ ਸੋਨੀ? ਬੋਲਦਾ ਨਹੀਂ ਦੇਖ ਲੈ।
ਹਾਂਜੀ।
ਠੀਕ ਆ?
ਠੀਕ ਆ ਵੀਰੇ, ਠੀਕ ਆ, ਵਧੀਆ ਜੀ।
ਉਧਰ ਜੰਗ ਉਹਦੇ ਗਾਣੇ ਸ਼ੁਰੂ ਹੋ ਗਏ, ਹਥਿਆਰ ਕਾਇਮ ਨਹੀਂ ਤੇ ਹੈਗੇ।
ਹਾਂਜੀ, ਇਹ ਤਾਂ ਹੈਗਾ ਹੀ ਆ ਫਿਰ।
ਤੇ ਸਾਜਰੀ ਸੋਨੀ ਨੂੰ ਯਾਦ ਕਰਿਆ, ਮੈਂ ਕਿਹਾ ਗੋਲਾ ਅੱਜ ਆਉਣਾ ਨਹੀਂ ਤਾਂ ਉਹਨੇ।
ਗੋਲਾ ਅੱਛਾ।
ਭਈਆ। ਉਹ ਕਹਿੰਦਾ ਮੈਂ ਅੱਜ ਸਰਦਾਰ ਜੀ ਵਿਹਲਾ ਏ, ਮੈਂ ਚੱਲ ਆ ਜਾ ਫਿਰ।
ਚੱਲ ਆ ਜਾ।
ਕਹਿੰਦਾ ਹਥਿਆਰੇ ਤਿੱਖੇ ਕਰਾ ਕੇ ਲਿਆਵਾਂ ਮੈਂ ਕਿਹਾ।
ਬੂਟੇ ਦੀ ਛੰਗਾਈ ਸ਼ੁਰੂ ਅੱਜ।
ਬੂਟੇ ਛਾਂਗਣੇ ਆ ਯਾਰ।
ਫਿਰ ਕਿਆ ਕਰਨਾ, ਇਹ ਬਾਲਣ ਘਰ ਲੈਣਾ ਕਿ ਵੇਚ ਦੇਣਾ?
ਚਾਹੀਦਾ ਤੈਨੂੰ?
ਅੱਛਾ।
ਦੱਸ।
ਮੋਟਾ ਚਾਹੀਦਾ ਬਾਈ ਯਾਰ।
ਆਜਾ ਦੇਖਿਆ, ਨਾਲੇ ਕਹੇ ਜਾ ਤੈਨੂੰ ਦਿਖਾ ਦੇਣਾ।
ਨਾ ਜੀ, ਡੰਗਵਾਰ ਹੁੰਦੀ, ਪੱਤਾ ਨਾ ਹੋਵੇ।
ਹੈਂ?
ਪੱਤਾ ਨਾ ਹੋਵੇ ਡੰਗਵਾਰ ਦੀ।
ਤੈਨੂੰ ਦਿਖਾ ਦੇਣਾ, ਆਜਾ। ਤੇਰਾ ਹੀ ਹੈ ਸਾਰਾ ਹੀ ਫਿਰ। ਮੇਰਾ ਸੁਭਾਅ ਕਿਹੜਾ ਛਡਾਈ।
ਹਾਂ।
ਚੱਲਦੇ ਆ ਰਹੀਆਂ ਲੈ ਕੇ, ਨਾਲੇ ਦੇਖਿਆ ਆ ਜਾ।
ਦੇਖ ਲਓ।
ਮਿਲੋ ਜੀ ਬਾਈ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਧੀਆ।
ਹਾਂ, ਵਧੀਆ। ਵਧੀਆ ਵੀ ਆ।
ਵਧੀਆ ਹੈ।
ਵਧੀਆ ਦੁਪਹਿਰਾ।
ਹਾਂ, ਮੌਸਮ ਖੁੱਲਦਾ ਨਹੀਂ ਯਾਰ ਉਸ ਤਰ੍ਹਾਂ ਜਿਸ ਤਰ੍ਹਾਂ ਖੁੱਲਣਾ ਚਾਹੀਦਾ।
ਗੁੰਮ ਗੁੰਮ ਜਾ ਸਾਲਾ, ਗੁੰਮ ਗੁੰਮ ਜਾ।
ਕੱਲ ਮੈਂ ਆਪਣੇ ਪਰਾਂ ਗਿਆ ਖੇਤ ਮਾਂ, ਮੈਂ ਤੁਰ ਹੁੰਦਾ ਤਾ ਪਰਲੀ ਸਾਈਡ। ਹਾਂ, ਨਾਲੇ ਦੇਖ ਲੈ ਮੀਂਹ ਨੂੰ ਕਿੰਨੇ ਕੁ ਦਿਨ ਹੋਏ, ਨਾਲੇ ਪਾਣੀ ਲਾ ਪਰਲੇ ਚ।
ਕਿੱਥੇ? ਡਾਕਰ ਚ?
ਹਾਂ, ਪੂਰਾ ਤੁਰ ਹੁੰਦਾ ਹੈ, ਪੂਰਾ, ਪੂਰਾ ਤੁਰ ਹੁੰਦਾ।
ਆਏ ਦੇਖਣ ਦਾ ਪੰਜਾ ਗੁੜਦਾ ਹੈ।
ਮੁਰਲੀ ਸਾਈਡ ਹੈ ਜਿੱਥੇ ਆਪਣੇ, ਉਰਲੀ ਸਾਈਡ ਹੈ ਜਿੱਥੇ ਬੋਰ ਹੈ।
ਹਾਂ।
ਉੱਥੇ ਹੈ ਥੋੜਾ ਜਿਹਾ
ਪਾਣੀ ਕੱਢਦਾ।
ਅੱਛਾ, ਇੱਕ ਹੋਰ ਦੇਖ ਲਿਓ, ਧੁੱਪ ਨਾਲੋਂ ਹਵਾ ਵੱਧ ਖੇਤ ਸੁਕਾਉਂਦੀ ਹੈ।
ਹਾਂ, ਉਹ ਤਾਂ ਸੁਕਾਉਂਦੀ ਉਹ।
ਆ ਜਿਹੜਾ ਬੁੱਢੇ ਭੋਰੇ ਉਹਦਾ ਮੀਤੇ ਦਾ ਖੇਤ ਨਹੀਂ ਤਾਂ ਵੱਡਾ ਇਧਰਲੀ ਸਾਈਡ, ਪਰਸੋਂ ਪਾਣੀ ਤਾਂ ਉਹਦੇ ਚ।
ਅੱਜ ਤਾਂ ਹੈ ਨਹੀਂ।
ਸਾਪੇ ਆ। ਪੱਛੋਂ ਪਾਣੀ ਚੱਕਦੀ ਬਹੁਤ।
ਪੱਛੋਂ ਪਾਣੀ ਵੀ ਚੱਕਦੀ, ਇੱਕ ਕਹਿੰਦਾ ਬਾਈ ਜੀਰੀ ਦਾ ਝਾੜ ਵੀ ਘਟਾਉਂਦੀ ਹੈ ਪੱਛੋਂ ਕਹਿੰਦਾ। ਮੈਂ ਠੀਕ ਆ ਭਾਈ, ਠੀਕ ਆ ਜੀ।
ਪੱਛੋਂ ਦਾ ਕਿਆ ਘਟਾਉਣਾ ਝਾੜ ਜੀਰੀ ਦਾ?
ਕਿਆ ਪਤਾ ਹੁਣ ਭਾਈ ਆਪਣੇ
ਉਹ ਯਾਰ ਜੇ ਮੋਚਰ 17 ਰਹਿਣਾ ਹੈ, ਉੱਥੇ ਹੀ ਝਾੜ ਮੰਨਿਆ ਜਾਣਾ। ਹੁਣ ਜੇ ਹੋਰ ਉਹਦਾ ਵਿੱਚ ਤਾਂ ਕੋਈ ਕੱਢਣ ਨਹੀਂ ਲੱਗੀ ਹੈਗੀ ਜੀਰੀ ਚੋਂ, ਜੇ ਪੱਛੋਂ ਕੋਈ ਕਰਦੀ ਵੀ ਆ।
ਆਹੋ, ਸੁੱਕੀ ਜੀਰੀ ਦਾ ਹੀ ਅਸਲੀ ਵਜਨ ਪਤਾ ਲੱਗਦਾ ਬਾਈ।
ਅੱਜ ਹੋਇਆ ਮੰਡੀਆਂ 'ਚ ਹੋਇਆ ਫਸਲਾਂ ਕੋਈ ਨਹੀਂ ਆਣੇ।
ਮੰਡੀਆਂ ਪਤਾ ਲੱਗੂ ਯਾਰ ਹੁਣ।
ਬੁੱਢੇ ਦਾ ਫੋਨ ਆਇਆ, ਕਹਿੰਦਾ ਯਾਰ ਉਹਨੂੰ ਰੋਕ ਦੋ, ਕਹਿੰਦਾ ਪ੍ਰਧਾਨ ਨੂੰ ਵਢਾਉਣ ਲੱਗਿਆ, ਕਹਿੰਦਾ ਪੰਜਾਬ ਵਾਲੇ ਆੜ੍ਹਤੀਆਂ ਊੜਤੀਆਂ ਨੇ ਪਤਾ ਨਹੀਂ ਲੇਬਰ ਵਾਲੇ ਹੜਤਾਲ ਕਰੀ ਬੈਠੇ ਕਹਿੰਦਾ।
ਨਾ, ਹੜਤਾਲ ਆ। ਹੜਤਾਲ ਕਰੀ ਵੀ ਅੱਜ। ਅੱਜ ਪਤਾ ਲੱਗੂ।
ਉਹ ਫਿਰ ਸੁੱਕੀ ਜੀਰੀ ਆ ਉਹਦੀ।
ਚਾਹੇ ਸੁੱਕੀ ਵੀ ਆ।
ਆਪ ਤਾਰੂੰਗਾ।
ਜਾਂ ਲੈਣੀ ਓ ਨਹੀਂ।
ਤੇ ਤੂੰ ਉਧਰ ਟਰੈਲੀ ਵੀ ਕੁਛ ਨਹੀਂ ਵਿਗੜਦਾ।
ਹਾਂ, 2 ਦਿਨ ਤਾਂ ਟਰਾਲੀ 'ਚ ਕੁਛ ਨਹੀਂ ਵਿਗੜਦਾ।
ਕੁਛ ਨਹੀਂ ਵਿਗੜਦਾ ਸੁੱਕੀ ਜੀਰੀ ਦਾ। ਜੇ ਗਿੱਲੀ ਦਾ ਕੁਛ ਕਹਿ ਲਾ।
ਗਿੱਲੀ ਦਾ ਇੱਕ ਦਿਨ ਵੀ, ਇੱਕ ਦਿਨ ਮਸਾਂ ਰੱਖ ਹੁੰਦੀ ਆ।
ਮੰਨ ਜਾਈ ਨਾ ਅੱਜ ਵਢਾਈ, ਕੱਲ ਨੂੰ ਨਾ ਜਾਵੇ, ਪਰਸੋਂ ਦੀ ਦਿਹਾੜੀ ਵੀ ਕੱਢ ਦੂਗੀ। ਚੌਥੇ ਨੂੰ ਖਾਲੀ ਕਰਨਾ ਪੈਣਾ।
ਉਹ ਤਾਂ ਕਰਨਾ ਹੀ ਪੈਣਾ।
ਚਾਹੇ ਕੁਛ ਵੀ ਆ, ਪਾਲਟੀ ਉਹ ਵੱਜੇ, ਚਾਹੇ ਟਰੇਲਾ ਖਾਲੀ ਕਰਕੇ ਦੁਬਾਰਾ ਲੱਦ ਹੋਵੇ। ਐਨੇ ਮੈਂ ਹਵਾ ਨਿਕਲ ਜਾਂਦੀ ਹੈ।
ਪਲਟੀ ਕਰਨਾ ਕਿਤੇ ਸੌਖਾ ਦੇਖੀ ਤਾਂ।
ਪਲਟੀ ਤਾਂ ਹੋ ਜਾਂਦਾ ਹੈ, ਕੋਈ ਬੜੀ ਗੱਲ ਨਹੀਂ।
ਹਾਂ।
ਪਲਟੀ ਨੂੰ ਕਿਆ ਯਾਰ, ਬੰਦੇ ਚਾਹੀਦੇ ਆ ਉਹਨੂੰ ਕਿਆ।
ਹਾਂ, ਬੰਦੇ ਚਾਹੀਦੇ, ਤਾਰ ਹੋ ਜਾਣਾ, ਲੱਦਣੇ ਨੂੰ ਔਖਾ।
ਲੱਦ ਵੀ ਹੋ ਜਾਂਦਾ ਹੈ।
ਹੈਂ? ਲੱਦ ਵੀ ਹੋ ਜਾਂਦਾ।
ਲੱਦਣੇ ਨੂੰ ਆੜ੍ਹਤੀ ਦਾ ਪੱਖਾ ਲੱਦ ਲਿਓ ਇੱਕ।
ਹਾਂ। ਪੱਖਾ ਕਿਆ, ਅੱਛਾ, ਦੂਆ ਉਹ।
ਹਾਂ।
ਹਾਂ, ਉਹ ਵਧੀਆ ਚੀਜ਼ ਆ ਬਾਈ ਉਹ।
ਇੱਕ ਲਿਆ ਕੇ ਹੀ ਰੱਖ ਲਓ।
ਪੱਖਾ ਲਾ ਦੇ ਉਹਨੂੰ, ਕਹ ਲੱਗਿਆ ਲਗਾਈ ਪੱਖਾ ਬਸ।
ਪੱਖਾ ਲਿਆ ਕੇ ਲਾ ਕੇ ਲਿਆਉਂਗਾ।
ਮੈਂ ਕਹਿੰਦਾ ਇੱਕ ਲਿਆ ਕੇ ਹੀ ਚਾਹੀਦਾ, ਲਿਆਂਦਾ ਬਾਈ।
ਯਾਰ ਚਾਹੀਦਾ ਹੈ।
ਉਹਨੇ ਆਪੇ ਪੌੜੀ ਨਾਲ ਉੱਪਰ ਢੀਸੀ ਕੱਢੀ ਜਾਣੀ।
ਹੋਰ ਕਿਆ, ਆਪਣਾ ਚਲਾ ਕੇ ਛੱਡ ਦੇ, ਮੋਟਰ ਚ ਲੱਗੀ ਵੀ ਆ।
ਹਾਂ।
ਤਾਂ ਕਹਾਂ ਚੱਕਣਾ ਢੇਰੀ ਨੂੰ।
ਸਾਲਾ ਬਰਮਾ ਜਿਹਾ ਰੋਟਾਵੇਟਰ ਵਰਗਾ।
ਉਹ ਵੀ ਠੀਕ ਆ।
ਉਹ ਵੀ ਸਾਲਾ ਜੁਗਾੜ ਬਹੁਤ ਵਧੀਆ ਹੈ।
ਉਹ ਤਾਂ ਠੀਕ ਆ, ਇਹਨੇ ਤੇਰਾ ਸਾਫ਼ ਕਰਕੇ ਪਾ ਵੀ ਦੇਣੀ। ਢੋਲਾਂ 'ਚ ਵੀ ਪਾਈ ਜਾ, ਜਾਂ 'ਚ ਮਰਜ਼ੀ ਪਾਈ ਜਾ ਆਪਣੀ।
ਹਾਂ।
ਚਾਹੀਦਾ ਇੱਕ ਪੱਖਾ ਸਾਂਝਾ ਜਿਹਾ। ਚਾ ਗਾਹਾਂ ਨੂੰ ਦੇਖਦੇ ਆ।
ਉਹਨੂੰ ਵੀ ਦੇ ਦੇ ਕੋਈ ਠਲਕਿਆ ਜਾ।
ਹੋਰ ਕਿਆ, ਮੋਟਰ ਤੇ ਬਿਨਾਂ ਦੇ ਦੇਗਾ, ਮੋਟਰ ਮਹਿੰਗੀ ਹੁੰਦੀ ਜ਼ਿਆਦਾ।
ਲਿਆਂਦਾ ਤਾਂ ਕੋਈ ਇੱਧਰ ਘੜੀਸੀ ਜਾਂਦਾ ਡਗੜ ਦਗੜ ਦਗੜ, ਕੋਈ ਇੱਧਰ ਘੜੀਸੀ ਜਾਂਦਾ ਦਗੜ ਦਗੜ ਦਗੜ।
ਤੈਂ ਤਾਂ ਵੇਚਤਾ ਜਦ, ਤੇਰਾ ਹੱਥ ਵਾਲਾ ਤਾਂ ਹੋਵੇ ਨਾ।
ਹੱਥ ਵਾਲਾ ਤਾਂ। ਫੇਰ ਉਹ ਸਾਈਡ ਲਾਇਆ ਵਾ ਹੁੰਦਾ ਤਾਂ ਅਗਲਾ ਕਹਿੰਦਾ ਦਈਂ ਜਵਾਬ, ਕਹਿ ਦਈਏ ਫੇਰ ਸਮਾਨ ਸਾਈਡ ਕੱਢ ਕੇ ਦੇਣਾ।
ਕਣਕ ਕੁਣਕ ਜਾਂ ਢੋਲਾਂ 'ਚ ਉਹਦੇ ਨਾਲੇ ਭਰਦੇ ਹੁੰਦੇ ਸੀ।
ਫੇਰ ਮੈਂ ਵੇਚ ਦਿੱਤਾ, ਮੈਂ ਛੱਡ ਪਰਾਂ ਯਾਰ, ਮੈਂ ਕਦੇ ਕਰਿਆ ਤਾਂ ਹੈ ਨਹੀਂ ਯਾਰ।
ਖਹਿੜਾ ਛਡਾ ਲਿਆ।
ਖਹਿੜਾ ਛਡਾ ਲਿਆ, ਮੈਂ ਛੱਡ, ਕਦੇ ਕੱਢ ਲਾ, ਕਦੇ ਪਾ ਦੇ ਅੰਦਰ ਵਾਲੇ ਨੂੰ, ਅੰਦਰ ਵਾੜਨਾ ਪੈਂਦਾ, ਬਾਹਰ ਚੀਜ਼ ਨਹੀਂ ਵੱਜਦੀ। ਹਾਂ। ਫੇਰ ਉੱਪਰ ਉਹਦੇ ਹੁਣ ਆਏ ਆ, ਹੁਣ ਚੌਰਸ ਖੜਾ, ਉਹਦੇ ਪਰ ਹੋਰ ਸਮਾਨ ਵੀ ਰੱਖ ਹੋ ਜਾਂਦਾ।
ਉਹ ਤਾਂ ਹੈ ਹੋਊਗਾ।
ਹੈ ਕਿ ਨਹੀਂ? ਫੇਰ ਪੱਖਾ ਤਾਂ ਬਹੁਤ ਕੰਮ ਦਾ ਤਾ।
ਬਹੁਤ।
ਉਹਨੂੰ ਮਾਲ ਲੱਗਣੀ ਤੀ, ਮੋਟਰ ਰੱਖ ਹੋਣੀ ਤੀ, ਹੋਰ ਕਿਆ ਤਾ। ਇਉਂ ਵੇਚਤੇ ਨੇ ਜ਼ਿਆਦਾ।
ਨਹੀਂ, ਹੁਣ ਤਾਂ ਟਿੰਡਾਂ ਵਾਲਾ ਆ ਗਿਆ, ਟਿੰਡਾਂ ਵਾਲਾ ਵਧੀਆ ਸਭ ਤੇ।
ਟਿੰਡ ਵਾਲਾ ਹੀ ਕਹਿੰਦਾ ਤੈਨੂੰ ਮਾਲ ਲੱਗਣੀ ਤੀ ਉਹਨੂੰ, ਚਾਚਾ ਟਰਾਲੀ ਮਾ ਪਾਈ ਜਾਣਾ।
ਉਹ ਤਾਂ ਦੂਆ ਹੀ ਨਹੀਂ ਦਾਦਾ ਬਿੰਦਰ ਬਰਮੇ ਵਾਂਗੂ ਥੱਲੇ ਐ ਫੇਰੀ ਜਾ ਉੱਪਰ। ਹਾਂ। ਉਹਦੇ ਥੱਲੇ ਲੱਗਿਆ ਵਾ ਸਿਸਟਮ।
ਉਹੀ ਰੋਟਾਵੇਟਰ ਵਾਂਗੂ।
ਉਹਦਾ ਜੁਗਾੜ ਸਸਤਾ ਹੀ ਬਣ ਜਾਣਾ।
ਇਹ ਤਾਂ ਬਾਅਦ ਚ ਦੱਸੂ। ਹੁਣ ਸਸਤਾ ਸੁਸਤਾ ਕੋਈ ਨਹੀਂ ਬਣਦਾ।
ਉਹ ਜੇ ਪੱਖਾ ਤੇ ਪੱਖਾ ਨਾ ਲੈ, ਲੱਦਣੇ ਵਾਲਾ ਸਮਾਨ ਲੈ ਲੈ ਕੱਲਾ ਬਸ।
ਗੌਰਮੈਂਟ ਕੋਈ ਚੱਜ ਦੀ ਲਿਆਓ, ਇਹ ਤਾਂ ਲੋੜ ਨਾ ਪਵੇ ਸਾਨੂੰ ਇਹਦੇ ਰਦਾਰਨੇ ਦੀ।
ਧਾਨ ਹੀ ਨਾ ਲਾਓ, ਗੌਰਮੈਂਟ ਤਾਂ ਕਹਿੰਦੀ।
ਆਹ, ਉਹ ਤਾਂ ਆਏ ਕਹਿੰਦੀ ਧਾਨ ਨਹੀਂ ਲਾਓ, ਲਾ ਲਓ ਇੱਥੇ।
ਪੁਰਾਣੇ ਧਾਨ ਪਏ ਆ ਸਟਾਕ ਵਿੱਚ।
ਗੌਰਮੈਂਟ ਨੇ ਏਰੀਆ ਵੰਡਣਾ ਬਾਈ।
ਹਾਂ।
ਚੀਜ਼ ਨੂੰ ਅਸੀਂ
ਨਹੀਂ,
ਸਹੀ ਯਾਰ।
ਹੈਲੋ।
ਚਾਹੀਦਾ ਏਰੀਆ ਵੰਡਣਾ ਹੀ ਆ।
ਹਾਂ,
ਗੌਰਮੈਂਟ ਕਹਿੰਦੀ ਤੁਸੀਂ ਧਾਨ ਨਾ ਲਾਓ।
ਵੀ ਕਿਆ ਕਰੇ ਯਾਰ, ਜ਼ਿਮੀਂਦਾਰ ਨੇ ਤਾਂ ਆਪਣਾ ਖਰਚਾ ਚਲਾਉਣਾ
ਸੁਣ ਮੇਰੀ ਗੱਲ ਹੈ, ਹੁਣ ਗੌਰਮੈਂਟ ਕਹਿੰਦੀ ਧਾਨ ਨਾ ਲਾਓ, ਚੱਲ ਤੁਸੀਂ। ਹੁਣ ਸਾਡੇ ਏਰੀਆ ਮਾ ਧਾਨ ਕਿਹੜਾ ਰਹਿ ਗਿਆ? ਬੂਟਾ ਲੱਗਿਆ ਹੋਇਆ ਸਭ ਤੋਂ ਜ਼ਿਆਦਾ, ਗੰਨਾ ਬੂਟਾ। ਹੁਣ ਐ ਕਿਹੜੇ ਧਾਨ ਰਹਿ ਗਏ ਸਾਡੇ?
ਉਹ ਕਹਿ ਤਾਂ ਰਹੇ ਆ ਵੀ ਏਰੀਆ ਵੰਡ ਦੋ। ਜਿਹੜੇ ਏਰੀਆ ਡਾਰਕ ਜ਼ੋਨ ਆ ਵੀ ਪਾਣੀ ਬਹੁਤ ਨੀਵਾਂ ਏ, ਉੱਥੇ ਜੀਰੀ ਨਹੀਂ ਚਾਹੀਦੀ।
ਕਿੱਥੇ ਨੀਵੇਂ ਚ? ਉੱਚੀ ਜਗ੍ਹਾ?
ਜਿੱਥੇ ਪਾਣੀ ਨੀਵੇਂ।
ਜਿੱਥੇ ਪਾਣੀ ਨੀਵਾਂ ਏ।
ਹਾਂ, ਹਾਂ, ਹਾਂ।
ਜਿੱਥੇ ਪਾਣੀ ਉੱਪਰ ਆ।
ਉੱਥੇ ਡੋਡਿਆਂ ਨੂੰ ਕਹਿ ਨਾ, ਡੋਡੇ ਲੈ ਲਓ। ਡੋਡੇ ਬੀਜੋ।
ਕਰਾ ਦੀ ਸਾਰੇ ਅੰਦਰ।
ਲੈ, ਕੰਧ ਕਿਆ ਮੰਗਦੇ ਤਾਂ ਹੈਗੇ ਖੇਤੀ ਵੀ ਭਾਈ, ਡੋਡੇ ਬੀਜੋ।
ਗੌਰਮੈਂਟ ਤਾਂ ਪਰਮਿਸ਼ਨ ਨਹੀਂ ਦਿੰਦੀ ਹੈਗੀ।
ਉਹੀ ਤਾਂ ਪੰਗਾ ਹੈ।
ਨਾਲੇ ਕਹਿੰਦੇ ਇੱਧਰ ਯਾਰ ਖੁੱਲੀ ਖੇਤੀ ਹੁੰਦੀ ਅੰਮ੍ਰਿਤਸਰ, ਇੱਧਰ ਨੂੰ ਤੇਰੇ ਆਹ।
ਕਿੱਧਰ ਹੈ?
ਰਾਜਸਥਾਨ ਚ ਆ।
ਰਾਜਸਥਾਨ ਚ।
ਫਿਰ ਰਾਜਸਥਾਨ ਕੋਲ ਪਰਮਿਟ ਆ।
ਪਰਮਿਟ ਹੈ ਨਾ।
ਫਿਰ ਬਾਈ ਉਹਨਾਂ ਦੇ ਪਾਣੀ ਵੀ ਨਹੀਂ ਹੈਗੇ, ਤਾਂ ਹੀ ਹੁੰਦੀ ਉੱਥੇ।
ਰਾਜਸਥਾਨ ਚ ਪਰਮਿਟ ਆ, ਪਰਮਿਟ ਆ ਨਾ ਭਾਈ।
ਹਜੂਰ ਸਾਹਿਬ ਖੁੱਲੇ ਠੇਕੇ ਆ।
ਆ ਨਿੰਦਰ ਜਾਂਦਾ ਨਹੀਂ ਦਿੰਦਾ ਵੱਢਣ।
ਆਪਾਂ ਦੇਖੇ ਨਹੀਂ ਹਜੂਰ ਸਾਹਿਬ।
ਉਹ ਬੰਦ ਹੋ ਗਏ ਪੰਮੇ ਹੁਣ।
ਹੁਣ ਬੰਦ ਹੋ ਗਏ?
ਬੰਦ ਆ ਹੁਣ। ਮੈਂ ਤਾਂ 5-6 ਸਾਲ ਲਗਾਤਾਰ ਜਾਂਦਾ ਰਿਹਾ।
ਜ਼ਿਆਦਾ ਜਾਣ ਲੱਗ ਗਏ ਨਾ।
2 ਕੁ ਸਾਲ ਤਾਂ ਮਿਲਦੀ ਰਹੀ ਹੈ ਠੇਕਿਆਂ ਪਰ, ਦੁਕਾਨਾਂ ਪਰ। ਦੁਕਾਨ ਪਰ ਇਹ ਹੈ, ਜਿਹਨੂੰ 20 ਰੁਪਏ ਦੀ ਲੋੜ ਆ, 20 ਰੁਪਏ ਦੀ ਲੈ ਲੈਂਦਾ ਤਾ, ਜਿਹਨੂੰ 50 ਦੀ ਲੋੜ ਆ, 50 ਦੀ ਲੈ ਲੈਂਦਾ ਤਾ। ਸਮਝਿਆ?
ਫਿਰ ਬੰਦ ਕਰਤੇ ਉਹਨਾਂ ਨੇ ਜਾਂ ਜ਼ਿਆਦਾ ਲਿਆਉਣ ਲੱਗ ਗਏ।
ਜਾਂ ਜ਼ਿਆਦਾ ਲੋਕ ਹੁਣ ਬੰਦ ਹੋ ਗਏ ਜਾਣੀ ਉਹ।
ਚੱਲ ਵਧੀਆ, ਚਾਹੀਦੇ ਹੀ ਬੰਦੇ ਆ।
ਹੁਣ ਤਾਂ ਉੱਪਰ ਲਿਖਿਆ ਵੀ ਰਹਿ ਗਿਆ।
ਡੋਡੇ ਦੀ ਹੱਟੀ।
ਡੋਡੇ ਦੀ ਹੱਟੀ। ਬੰਦ ਆ ਉਹ।
ਚਲਾ ਚੱਲੀਏ ਹੁਣ, ਜੀਰੀ ਦੇਖ ਕੇ ਆਈਏ ਆਪਣੇ ਦਾ ਕਿਆ ਬਣਦਾ।
ਜਾ ਜਾ ਫਿਰ ਪਾਣੀ ਗੇੜਾ ਮਾਰ ਆਈਏ।
ਪਾਣੀ ਹੋਰ ਫਿਰਦਾ ਉਹਦੇ ਵਿੱਚ।
ਮੰਡ ਵਿੱਚ ਵੀ ਮਾਰ ਕੇ ਆਉਣਾ ਯਾਰ ਅੱਜ ਮੈਂ ਤਾਂ, 5-6 ਦਿਨ ਹੋ ਗਏ।
ਮੰਡ ਵਿੱਚ ਆਇਆ ਹੀ ਚੱਲ।
ਮੈਂ ਨਹੀਂ ਪਾਸ ਕਰਨੀ ਜੀਰੀ ਛੇਤੀ।
ਹਾਂ ਹਾਂ, ਮੈਂ ਪਾਸ ਕਰਨੀ ਆ।
ਹਾਂ, ਇਹ ਹੈ ਇੰਸਪੈਕਟਰ।
ਮੈਂ ਇੰਸਪੈਕਟਰ ਆ, ਮੈਂ ਕਹੂੰਗਾ ਤੈਨੂੰ ਵੱਢਦੇ ਵੱਢਦੇ।
ਇੰਸਪੈਕਟਰ ਹੈ ਇਹ।
ਉਹ ਬਾਈ ਮੇਰੀ ਸੁਣ ਲੈ, ਮੈਂ ਲਿਆ ਕੇ ਟੀਸ ਤਾਰ ਦੂੰਗਾ ਉਰੇ ਜੀਰੀ।
ਪਰ ਵੱਢ ਹੋ ਜਾਵੇ।
ਮੇਰੀ ਉਰਲੀ ਜੀਰੀ ਬਹੁਤ ਟੌਪ ਦੀ ਖੜੀ ਆ, ਉਹ ਮਾੜੀ ਮੋਟੀ ਤੱਕੀ ਆ।
ਚੱਲ ਠੀਕ ਆ।
ਪਰ ਵਾਲੀ ਚੀਜ਼ਾਂ ਜਮਾਂ ਹੀ ਵਿਛ ਗਈ, ਉਹ ਮੈਨੂੰ ਆਇਆ ਵੀ।
ਤਰਪਾਲਾਂ ਲਿਆਉਂਗੇ, ਹੋਰ ਕਿਆ ਕਰਨਾ ਹੁਣ? ਆਹੋ, ਹੋਰ ਕਿਆ, ਇਹੀ ਕੁਝ ਹੋਣਾ ਹੈ।
ਆ ਸਾਰੇ ਜੇ ਬੋਲ ਦੇਵੇ ਤਰਪਾਲ ਪਾ ਕੇ, ਹੋਰ ਕਿਆ।
ਮੈਂ ਤਰਪਾਲਾਂ ਲਿਆਉਂਗੇ ਪੰਜ ਸੱਤ ਪੜ ਪਈਆਂ। ਇੱਥੇ ਜੇ ਉਂਗਲੀ ਉਹਦੇ ਇੱਥੇ ਪਾਣੀ ਵੀ ਪਿੱਛੇ ਨੂੰ ਜਾਣਾ ਹੈ।
ਕਿਆ ਕਹਿੰਦੀ ਜੀਰੀ?
ਜੀਰੀ ਕਿਆ ਕਹਿਣੀ ਹੈ, ਪਾਣੀ ਤਾਂ ਥੱਲੇ ਫਿਰਦਾ ਇਹਦੇ।
ਕਰੀਏ ਕਿਆ ਹੁਣ?
ਹੈਂ?
ਨਿਸਰਨੇ ਵਾਲਾ ਕੰਮ ਦੇਖ ਵੀ ਕਿੱਧਰ ਹੈ, ਨਿਸਰਨ ਤਾਂ ਹੀ ਲੱਗੀ।
ਨਿਸਰਨਾ ਤਾਂ ਬਾਈ ਹੁਣ ਜੇ ਸਾਲੀ ਪਾਣੀ ਮਾ ਪਈ ਹੈ, ਉਹ ਹੋਊਗਾ ਹੀ ਸਾਲਾ ਕੁਛ।
ਹੈਂ?
ਨਿਸਰ ਹੋਊਗਾ ਤਾਂ ਹਿਓ ਜਾਂ ਪਾਣੀ ਮਾ ਪਈ ਹੈ ਇਹ। ਖੜ ਜਾ, ਮੈਨੂੰ ਪਜਾਮਾ ਜਿਹਾ ਚੜ੍ਹਾਈ ਲੈਣ ਦੇ ਫਿਰ ਮਾੜਾ ਜਿਹਾ।
ਚੰਗੀ ਤਰ੍ਹਾਂ ਮੁਆਇਨਾ ਕਰੂੰਗਾ।
ਮੈਨੂੰ ਸਵਾਰ ਕੇ ਨਾ। ਜੀਰੀ ਤਾਂ ਹੁਣ ਆਏ ਪਈ ਉੱਪਰ, ਦਾ ਕੁਛ ਨਹੀਂ ਵਿਗੜਦਾ।
ਹਾਂ, ਇਹਦਾ ਨਹੀਂ ਕੁਛ ਵੀ ਵਿਗੜਦਾ।
ਹੈ ਕਿ ਨਹੀਂ?
ਹਾਂ।
ਜਿਹੜੀ ਸਾਲੀ ਪਾਣੀ ਮਾਰੀ ਜਾਂਦੀ ਥੱਲੇ। ਪਰ ਹੈ ਇੱਧਰ ਨੂੰ ਆ, ਆਏ ਉੱਪਰੇ ਆਈ ਹੈ ਇਹ।
ਗਿਰੀ ਵੀ ਉੱਪਰੇ ਉੱਪਰ ਆ।
ਗਿਰੀ ਵੀ ਤਾਂ ਉੱਪਰ ਉੱਪਰੇ ਹੈ।
ਹਾਂ।
ਫਿਰ ਹੋਰ ਤਾਂ ਕੁਛ ਨਹੀਂ ਵਿਗੜਿਆ ਪਹਿਲਾਂ।
ਲੈ। ਉਹ ਹੇਠਾਂ ਵਾਲੀ ਜੰਮੀ ਵੀ ਹਰਾ ਦਾਣਾ ਦੇਖ ਤੇਰੇ ਮੂਹਰੇ।
ਜਿਹੜਾ ਹਰਾ ਦਾਣਾ ਤਾਂ ਨਾ ਹਰਾ ਵਿੱਚ ਉਹੀ ਤੁਰਿਆ, ਹੋਰ ਨਹੀਂ ਤੁਰਿਆ ਹੈਗਾ।
ਆਹੀ ਤੁਰਿਆ ਵਾ ਹੇਠਾਂ ਵਾਲਾ ਹੀ।
ਹੇਠਾਂ ਵਾਲਾ ਤੁਰਿਆ ਬਸ, ਸਲਾਬਾ ਹੈ ਨਾ ਸਾਲਾ। ਇੱਥੇ ਤਾਂ ਹਵਾ ਵੀ ਨਹੀਂ ਪਈ ਸਾਲੀ। ਇੰਨਾ ਤਾਂ ਨਹੀਂ ਤੁਰਿਆ ਪਿਆ ਯਾਰ।
ਨਹੀਂ, ਇੰਨਾ ਨਹੀਂ ਹੈਗਾ।
ਇੰਨਾ ਤਾਂ ਨਹੀਂ ਹੈਗਾ ਵੀ ਬਹੁਤ ਤੁਰ ਪਿਆ।
ਦੋ ਚਾਰ ਦਾਣੇ ਆ।
ਹੈਂ?
ਦੋ ਚਾਰ।
ਹਾਂ। ਆ ਦੇਖ ਹੁਣ ਪਾਣੀ ਹੀ ਹੈ, ਦੇਖ ਲੈ। ਪਰ ਜੀਰੀ ਤਾਂ ਉੱਪਰ ਉੱਪਰ ਹੈ ਯਾਰ।
ਜੀਰੀ ਨੂੰ ਪਾਣੀ ਨਹੀਂ ਲੱਗਿਆ ਵਾ ਹੈਗਾ।
ਹਾਂ, ਜੀਰੀ ਨੂੰ ਪਾਣੀ ਤਾਂ ਨਹੀਂ ਹੈਗਾ।
ਜੀਰੀ ਨੂੰ ਨਹੀਂ ਹੈਗਾ।
ਅੰਮੇ ਬਚਾਓ ਯਾਰ।
ਉਹ ਕੁਛ ਨਹੀਂ ਵਿਗੜਦਾ, ਮੈਂ ਦੇਖਿਆ।
ਹਾਂ।
ਆਹ ਤਾਂ ਪਾਣੀ ਅੱਜ ਥੋੜਾ ਜਿਹਾ ਉੱਪਰ ਤੇ ਛੱਡਤਾ ਸੀ।
ਜੇ ਆਪਾਂ ਇੱਕੇ ਵੱਲ ਚੱਕ ਕੇ ਦਿਖਾਈ ਜਾਈਏ, ਉਹ ਤਾਂ ਉਹ ਵੀ ਆਏਂ ਹੋ ਗਿਆ, ਆਏਂ ਹੋ ਗਿਆ, ਉਹ ਨਹੀਂ ਹੈਗਾ।
ਚਲੋ ਮੰਨਦੇ ਆ।
ਓਨਾ ਨਹੀਂ ਕੰਮ ਹੈਗਾ।
ਮੇਰੀ ਗੱਲ ਸੁਣ ਲੈ, ਇਹਦੇ ਚ ਮੰਨ ਲਾ 25% ਨੁਕਸਾਨ ਹੋ ਗਿਆ।
ਇਹਦੇ ਮਾ ਹਾਂ, ਇੰਨਾ ਤਾਂ ਹੋ ਜਾਣਾ।
ਠੀਕ ਆ, ਇੰਨਾ ਹੋ ਜਾਣਾ 25%। ਹੁਣ ਜੇ ਕਹੀ ਜਾਈ ਵੀ ਉਂਗਰ ਆਈ ਸਾਰੀ, ਉਹ ਖਤਮ ਹੋ ਗਈ।
ਆਏਂ ਨਹੀਂ, ਹੁਣ ਸਾਰੀ ਬੱਲ ਉੱਪਰ ਆਏਂ ਟਿਕੀ ਬੱਲ ਆਏਂ।
ਬੱਲ ਐਂ ਟਿਕੀ ਵੀ ਆ ਸਾਰੀ।
ਸਾਰੀ ਉੱਪਰ ਹੈ ਬੱਲ, ਥੱਲੇ ਪਰਾਲੀ ਪੇ ਬੱਲ ਟਿਕੀ ਗਈ, ਸਮਝ ਲੈ, ਉੱਪਰ ਹੀ ਟੇਢੀ ਹੁੰਦੀ ਆਈ ਗਈ ਇਹ।
ਕੋਈ ਟੇਢੀ ਹੁੰਦੀ ਆਏਗੀ।
ਹਾਂ, ਹੈ ਹਲੇ।
ਇਹ ਥੋੜਾ ਸਾਰੀ ਉਹ ਹੋ ਗਈ।
ਜੇ ਕਿਤੇ ਕੰਮ ਹੋਰ ਹੋ ਜਵੇ ਸਾਲਾ।
ਹਾਂ।
ਪਾਣੀ ਚ ਉਤਰ ਜਾਂਦਾ ਇੱਕ ਦਿਹਾੜੀ ਚ ਸਾਰਾ।
ਪਾਣੀ ਉਤਰ ਜਾਣਾ ਸਾਰੀ ਇੱਕ ਦਿਹਾੜੀ ਚ। ਇਹ ਮਤਲਬ ਮੰਨ ਕੇ ਚੱਲ ਕੱਲ੍ਹ ਨੂੰ ਸ਼ਾਮ ਨੂੰ ਪਾਣੀ ਨਹੀਂ ਹੋਊਗਾ ਉਰੇ। ਬਸ। ਕੱਲ੍ਹ ਨੂੰ ਸ਼ਾਮ ਨੂੰ ਪਾਣੀ ਖਤਮ ਕਰ ਦੇਣਾ ਮੈਂ ਇਹਦਾ। ਅੱਜ ਦੀ ਦਿਹਾੜੀ ਚੱਲਣ ਦੇਣਾ ਇਹ। ਸਵੇਰੇ ਮੈਂ ਸਾਝਰੀ ਨੱਕਾ ਬੰਦ ਕਰ ਦੇਣਾ ਉਹ ਰੋਕ ਕੇ।
ਤੈਨੂੰ ਗਾਹਾਂ ਨੂੰ ਹੋਰ ਗੱਲ ਦੱਸਾਂ, ਤੇਰਾ ਇਹ ਖੇਤ ਮਾ ਵੀ ਚੋਈ ਦਾ ਪਾਣੀ ਵੜਦਾ ਕੇ।
ਹਾਂ, ਇਹੀ ਤਾਂ ਪੰਗਾ ਏ।
ਇਹ ਮਾ ਵੜਦਾ।
ਹਾਂ।
ਇਹਦੀ ਮੇਰੀ ਸੁਣ ਲੈ ਗੱਲ ਗਾਹਾਂ ਨੂੰ। ਜੇ ਤਾਂ ਜ਼ਿਆਦਾ ਆ ਗਿਆ ਜਾਂ ਤਾਂ ਨਿਕਲ ਜਾਂਦਾ।
ਹਾਂ।
ਨਹੀਂ 10,000 ਦਾ ਖਰਚਾ ਮਿੱਤਰਾ। ਆ ਉੱਥੇ ਡਿੱਗੀ ਬਣਾ ਦੇ।
ਕਿੱਦਾਂ ਵੀ?
ਡਿੱਗੀ ਬਣਾ ਦੇ, ਜੇ ਜ਼ਿਆਦਾ ਆਉਣਾ ਇਹ ਨਿਕਲ ਗਿਆ। ਨਿਕਲਣਾ, ਫਸਲ ਖਰਾਬ ਹੁੰਦੀ, ਫਸਲ ਨਹੀਂ ਖਰਾਬ ਹੁੰਦੀ, ਡਿੱਗੀ ਬਣਾ ਦੇ। ਹੁਣ ਥੋੜਾ ਥੋੜਾ ਪਾਣੀ ਆਉਂਦਾ। ਉਹ ਖੇਤ ਮਾ ਪਈ ਜਾਣਾ।
ਵਿੱਚੇ।
ਉਹ ਉੱਥੇ ਛੱਡ ਦੇ ਪੁਲੀ ਮੂਹਰੇ ਲਿਆ ਕੇ ਉਹਨੂੰ।
ਅੱਛਾ, ਅੱਛਾ।
ਹੈਨਾ?
ਉਹ ਵੀ ਠੀਕ ਆ। ਫਿਰ ਅੱਵਲ ਮੈਂ ਉਹ ਪਰਲੇ ਖੇਤ ਚੋਂ ਲੰਘ ਜਾਂਦਾ।
ਉੱਥੇ ਖਾਲ
ਗਾਹਾਂ ਨੂੰ ਕੰਮ ਹੋ ਜਾਣਾ ਲੋੜ, ਇੱਥੇ ਗੰਨਾ ਹੋ ਜਾਣਾ।
ਹਾਂ।
ਸਿੱਧੇ ਹੀ ਧਾਨ ਰਹਿ ਜਾਣੇ ਬਸ।
ਬਸ ਠੀਕ ਆ, ਫਿਰ ਸਾਈਡ ਹੋ ਜਾਣਾ।
ਸਾਈਡ ਹੋ ਜਾਣਾ ਫਿਰ।
ਆ ਤਾਂ ਹਾਲੇ ਧਾਨ ਵੀ ਕਈ ਸਾਲ ਬਾਅਦ ਲਾਏ ਤੇ।
ਕਈ ਸਾਲ ਬਾਅਦ ਲੱਗੇ ਤੇ।
ਹੈਨਾ? ਕਈ ਸਾਲ ਬਾਅਦ ਧਾਨ ਲੱਗੇ ਆ ਉਰੇ, ਮੈਂ ਕਹਿੰਦਾ ਹਾਂ, 6 ਸਾਲ ਬਾਅਦ ਲੱਗੇ ਹੋਣੇ ਆ।
6 ਸਾਲ ਬਾਅਦ ਲੱਗੇ ਆ।
ਠੀਕ ਆ। ਚਲੋ ਠੀਕ ਆ, ਬਚਾਓ ਆ ਯਾਰ ਹਲੇ।
ਨਾ ਨਾ, ਕੋਈ ਨਹੀਂ ਯਾਰ, ਇੰਨਾ ਕੁ ਤਾਂ ਹੁਣ ਚੱਲਦਾ। ਹੁਣ ਜੇ ਕਿਤੇ ਕਹੇ ਵੀ ਮਰ ਗਏ, ਗਲ ਗਏ।
ਜੇ ਹੁਣ ਮੰਨ ਕੇ ਚੱਲ, ਜੇ ਹੁਣ ਰੁਪਈਏ ਮਤੇ 25 ਪੈਸੇ, 20 ਪੈਸੇ ਨੁਕਸਾਨ ਹੋਣਾ ਹੀ ਹੋਣਾ, ਇੰਨਾ ਕੁ ਕੰਮ ਹੋਣਾ ਹੀ ਹੋਣਾ।
ਉਹ ਹੁਣ ਐਂ ਥੋੜਾ ਖੌਰੂ ਪੈਣਾ ਵੀ ਮਰ ਗਏ, ਗਲ ਗਏ। ਇੰਨਾ ਤਾਂ ਹੁਣ ਜਿਹੜਾ ਨੁਕਸਾਨ ਹੈਗਾ, ਉਹ ਤਾਂ ਚੱਲੀ ਜਾਣਾ।
ਬਾਈ, ਉੱਪਰ ਸੁੱਖ ਸਾਂਦ ਰਹੇ, 4 ਦਿਨ ਨੂੰ ਮਸ਼ੀਨਾਂ ਚੱਲ ਪੈਣੀਆਂ।
ਇਹ ਚ ਉਹ ਇਹ ਤਾਂ ਮੈਂ ਪਰਸੋਂ ਚੌਥੇ ਨੂੰ ਭਈਆਂ ਦੀ ਵਢਾ ਦੇਣਾ।
ਨਾ ਠੀਕ ਆ। ਆ ਵੀ।
ਜਿੱਦਾਂ ਪਾਣੀ ਸੁੱਕ ਗਿਆ, ਪੈਰ ਖੜਨ ਲੱਗ ਜਾਣਾ ਇਹ ਚ ਰੇਤਾ ਜਾ।
ਵਢਾ ਦਿੱਤਾ ਗਿਆ।
ਬਈਆਂ ਦੀ ਵਢਾ ਲੈਣਾ, ਮਸ਼ੀਨ ਨਹੀਂ ਚੱਲਣੀ ਹੈਗੀ, ਮਸ਼ੀਨ ਤਾਂ ਇੱਥੇ 10 ਦਿਨ ਨਹੀਂ ਚੱਲਣੀ।
ਵਢਾ ਦੇ। ਠੀਕ ਨਹੀਂ?
ਆਹੋ।
ਬੰਦੇ ਤਾਂ ਤੂੰ ਮੰਗਦਾ ਹੁਣ।
ਬੰਦਾ ਤਾਂ ਮੈਨੂੰ ਤੈਨੂੰ ਅੱਜ ਦੇ ਮੇਰੇ ਭੇਜ ਦਿੰਦਾ ਵਧੀਆ ਸਾਲੇ ਬਬੂਲੇ ਨੂੰ ਕਿਆ ਕਰਾ ਗਈ ਸਾਲੇ ਛਾਂਗੜੇ ਨੂੰ ਹਲੇ।
ਉਹ ਤੂੰ ਮੈਨੂੰ ਦੱਸਿਆ ਹੀ ਨਹੀਂ ਅੱਜ।
ਲੈ ਉਹਨੂੰ ਸਾਲੇ ਨੂੰ ਮੈਂ ਕਿਹਾ, ਮੈਂ ਫੋਨ ਕਰ।
ਅੱਜ ਮੈਂ ਧੱਕੇ ਨਾਲ ਆਇਆ।
ਲੈ, ਉਹਨੂੰ ਕਿਹਾ ਬੋਲੇ ਨੂੰ ਸਾਲੇ ਨੂੰ ਕਿਹਾ, ਉਹਨੂੰ ਬੁਲਾ।
ਉਹਨੂੰ ਕਿਆ ਪਤਾ ਸਦਾਈ ਨੂੰ ਯਾਰ।
ਮੈਂ ਤੂੰ ਮੇਰੇ ਆ ਜੀ, ਮੈਂ
ਮੈਨੂੰ ਪਤਾ ਕਿਆ ਕਹਿੰਦਾ? ਕਹਿੰਦਾ, "ਸਰਦਾਰ ਜੀ, ਅੱਜ ਮੈਂ ਵਿਹਲਾ ਏ।"
ਲੈ, ਉਹਨੂੰ ਪੁੱਛੀਂ।
ਬੁਲਾ ਲਾ ਉਹਨੂੰ।
ਬੁਲਾ, ਉਰੇ ਆ, ਉਰੇ ਆ, ਉਰੇ ਆ। ਆ ਜਾ, ਹਾਂਜੀ, ਹਾਂਜੀ, ਸਾਲਾ ਕਿਸੇ ਸੁਣਦਾ ਨਾ, ਸੁਣਾਉਂਦਾ ਨਾ। ਉਰੇ ਆ। ਆ ਜਾ, ਆ ਜਾ ਉਰੇ ਨੂੰ।
ਪੁੱਛ ਲੈ ਇਹਨੂੰ।
ਜਾਂ ਤੈਨੂੰ ਜਗਦੀਪ ਦੇ ਬਾਰੇ ਮੈਂ ਅਸੀਂ ਕਿਆ ਕਿਹਾ ਤਾ?
ਪੁੱਛ ਲੈ।
ਜਾਂ ਤੇਰੇ ਕੋਲ ਜਗਦੀਪ ਦੇ ਬਾਰੇ ਮੈਂ ਆਇਆ ਵੀ ਜਗਦੀਪ ਕਹਿੰਦਾ ਮੇਰੇ ਕਹਿੰਦੇ ਤਾਂ ਵਿਹਲਾ ਅੱਜ ਇਹ।
ਪੁੱਛ ਇਹਨੂੰ, ਪੁੱਛ।
ਇਹ ਕਹਿੰਦਾ ਪੰਮੇ ਸਰਦਾਰ ਦੇ ਜਾਣਾ ਹੈ।
ਪੁੱਛ।
हाँ, मैं तो बोला था, पम्मे सरदार मेरा पीछा पड़ा हुआ है सरदार, ये बात बोला है कल को।
ਮੈਂ ਤੈਨੂੰ ਆਈ ਕਹਿੰਦਾ 2 ਦਿਨ ਲਾ ਦੇ, ਇਹ ਕਹਿੰਦਾ ਮੈਨੂੰ ਦੱਸ ਦਿੰਦਾ ਵੀ ਉਹ ਸਰਦਾਰ ਕਹਿੰਦਾ ਮੈਂ ਅੱਜੇ ਭੇਜ ਦੇਣਾ ਤਾ, ਇੱਕ ਦਿਹਾੜੀ ਕੱਲ ਦੀ ਲਾਉਣੀ ਸੀ।
ਇਹਨੇ ਮੈਨੂੰ ਦੱਸਿਆ ਹੀ ਨਹੀਂ, ਤੈਂ ਮੈਨੂੰ ਦੱਸਿਆ ਵੀ ਮਲਕੀਤ ਸਰਦਾਰ ਬੋਲਦਾ ਤਾ?
नहीं, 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 ये बात नहीं आपको बोला मैं।
ਫਿਰ ਮੈਨੂੰ ਉੱਥੇ ਆ ਕੇ ਕਹਿੰਦਾ, ਕਹਿੰਦਾ ਮੈਂ ਵਿਹਲਾ ਏ।
ਦੱਸ ਤਾਂ ਦਿੰਦਾ ਇਹਨੂੰ।
ਮੈਂ ਕਿਹਾ ਵਿਹਲਾ ਚੱਲ ਭਾਈ, ਫੇਰ ਬੂਟੇ ਛਾਂਗੀਏ ਆਪਾਂ।
आपको कल वो छुट्टी कर दिया, मैं बोला 2 रोज चलेगा उसको काम।
ਮੈਂ ਕਿਹਾ ਤੈਨੂੰ ਵਿਹਲਾ ਥੋੜ੍ਹਾ ਰਹਿਣ ਦੇਣਾ।
ਕੱਲ ਦੀ ਦਿਹਾੜੀ ਮੇਰੇ ਲਾ ਦੇ, ਜੇ ਦੇਵਰਾਜ ਆ ਗਿਆ, ਦੇਵਰਾਜ ਨੂੰ ਵੀ ਨਾਲ ਹੀ ਲਿਆਣਾ। ਤੇ ਕੂਲਰ ਛੱਡ ਦੇ, ਇਹ ਸਾਡੇ ਬਾਅਦ ਮੈਂ ਦੇਖੂੰਗੇ।
ਕੱਲ ਨੂੰ ਦੋਏ ਬੰਦੇ ਇਸਕੇ ਚਲੇ ਜਾਣਾ, ਠੀਕ ਆ?
दो ही बंदे हमारे। वो बट्टा ना है, जो जीरी की बट है, उसको नंगा करना है, नंगा।
हाँ।
वो जीरी गिर गया ऐसे ही।
अच्छा।
पानी नहीं हैगा, कुछ नहीं हैगा उसके ना।
वहाँ मत।
हाँ, वो बट नंगी कर देना है ਚੱਕ ਕੇ।
अच्छा, अच्छा, अच्छा।
ਅੰਦਰ ਨੂੰ ਕਰ ਦੇਣਾ ਵੱਟ ਤੇ।
मैंने दूसरा खेती।
हाँ, ਤੈਨੂੰ ਸਮਝਾਊਂਗਾ।
ठीक है, ठीक।
हाँ।
सरदार कह दिया ना, चले आएंगे।
ਬਸ ਠੀਕ ਹੈ।
ਜੇ ਤੂੰ ਮੈਨੂੰ ਕੱਲ ਦੱਸਦਾ, ਮੈਂ ਅੱਜ ਭੇਜ ਦੇਣਾ ਤਾ।
ਓਏ, ਮੈਂ ਹਸਬੀਰ ਨੂੰ ਕਿਹਾ, ਮੈਂ ਕਿਹਾ ਉਹਨੂੰ ਕਹਿ ਦੀਂ ਪੰਮੇ ਨੂੰ ਵੀ ਭਈਆ ਸਾਨੂੰ 2 ਦਿਨ।
ਇਹਨੂੰ ਵਿਚਾਰੇ ਨੂੰ ਨਹੀਂ ਸਮਝ ਆਉਂਦੀ। ਇਹਨੂੰ ਤਾਂ ਜੇ ਮੈਂ ਕਹਿ ਤਾ ਨਾ ਵੀ ਮੇਰੇ ਕੋਲ ਆਉਣਾ ਤੈਂ, ਇਹਨੇ ਮੇਰੇ ਕੋਲੇ ਆਉਣਾ ਸਭ ਪਾਸੇ ਛੱਡ ਕੇ ਫਿਰ। ਇਹਨੂੰ ਐਂ ਹੁੰਦਾ ਵੀ ਸਰਦਾਰ ਨੇ ਕਿਹਾ ਵਾ। ਮੇਰੇ ਕੋਲ ਸਵੇਰੇ ਆਇਆ, ਕਹਿੰਦਾ ਸਰਦਾਰ ਜੀ ਵਿਹਲਾ।
ਐਂ ਵੀ ਦੱਸ ਦੇਗਾ ਵੀ ਸਰਦਾਰ ਆ ਕੇ ਗਿਆ ਵੇ, ਕਹਿੰਦਾ ਉਹਨੂੰ ਦੱਸ ਦਿੰਦਾ, ਇਹਨੇ ਭੇਜ ਦੇਣਾ ਤੁਹਾਨੂੰ।
ਮੈਂ ਭੇਜ ਦੇਣਾ ਤਾ।
ਹੋ ਓਏ।
चलिए, कोनो बात नहीं है, कर देंगे।
ਆਹੋ, ਕਰ ਦੇਣਾ, ਕਰ ਦੇਣਾ, ਕਰ ਦੇਣਾ।
ਹੋ ਜਾਂਦਾ। ਦੇਖ ਲੈ ਸਾਰੀ।
ਕੋਈ ਛੁੱਟੀ ਦੀ।
ਨਾ ਕੋਈ ਕੋਈ ਕਾਹਨੂੰ ਯਾਰ, ਸੋਹਣੇ ਤੇ ਸਾਰੀ ਛਾਂਗ ਤੇ।
ਹੈਂ?
ਸਾਰੀ ਛਾਂਗ ਤੇ।
ਆਹੋ, ਸੋ ਆਏ ਤਾਂ ਫਿਰ ਹਿੰਮਤੀ ਆ ਯਾਰ।
250 ਬੂਟਾ ਛਾਂਗ ਤਾ।
ਠੀਕ ਹੈ।
ਕੁਛ ਨਹੀਂ।
ਕਹਿਣਾ ਬੋਲਾ, ਹਾਂਜੀ, ਹਾਂਜੀ, ਠੀਕ ਹੈ। ਹਾਂਜੀ, ਹਾਂਜੀ।
ਆ ਗਿਆ ਭੋਲੂ ਬਾਈ ਵੀ।
ਕਰ ਲਾ, ਕਰ ਲਾ, ਕਰ ਲਾ ਕੰਮ ਆਪਣਾ ਤੂੰ।
ਹੈਂ? ਕੰਮ ਬਹੁਤ ਕਰਦਾ।
ਕੰਮ ਤੇ ਕੰਮ ਕਰਕੇ ਤਾਂ ਡੁਆੜੇ ਨਹੀਂ ਵਾਲੀ।
ਕੰਮ ਕਰਕੇ ਤਾਂ ਡਿਮਾਂਡ ਆ।
ਹਾਂ। ਉਹ ਇਹਨੂੰ ਕਿਹੜਾ ਪੁੱਛਦਾ ਫਿਰ?
ਟਿਕਦਾ ਨਹੀਂ ਹੈਗਾ ਇਹ।
ਨਾ ਤਾਂ ਹੈ ਕੰਮ।
ਕੰਮ ਦੇਖ ਲੈ।
ਫਿਰ ਇਹਨੂੰ ਆਪਾਂ ਵੀ ਨਹੀਂ ਤੰਗ ਕਰਦੇ ਯਾਰ। ਜੇ ਇਹਨੇ ਕਹਿ ਤਾ ਸਰਦਾਰ ਜੀ ਮੈਂ ਆਰਾਮ ਕਰਨਾ।
ਇਹਨੂੰ ਕਹਿਣਾ ਨਹੀਂ ਜੇ ਆਰਾਮ ਕਰਦਾ, ਇਹਨੇ ਤੇ 2:30, 2 ਵਜੇ ਜਾਣਾ, 2:30, 2:45 ਵਜੇ ਫੇਰ ਆ ਜਾਂਦਾ।
ਹੁਣ ਮੈਂ ਕਹਿੰਦਾ ਸਰਦਾਰ ਜੀ, ਮੈਨੂੰ ਕਹਿੰਦਾ ਮੈਂ ਚਵੱਚਾ ਸਾਫ਼ ਕਰਨਾ। ਮੈਂ ਕਿਹਾ ਚਵੱਚਾ ਸਾਫ਼ ਕਰ ਲੈ ਤੂੰ। ਹੁਣ ਪਤਾ ਨਹੀਂ ਕਿੱਦਾਂ ਚਵੱਚਾ ਸਾਫ਼ ਕਰਨ ਲੱਗਿਆ ਵਾ ਉੱਥੇ, ਸਾਫ਼ ਸੂਫ ਕਰਕੇ ਹੁਣ ਆਪੇ, ਮੈਂ ਕਿਹਾ ਆਪੇ ਲੱਗ ਜੀਂ।
ਇਮਾਨਦਾਰ ਬੰਦਾ ਹੈ, ਪਿੱਛੇ ਨਹੀਂ ਟਿਕਾਉਂਦਾ, ਮਾਲਕ ਦੀ ਪਿੱਛੇ ਨਹੀਂ ਟਿਕਾਉਂਦਾ। ਵੀ ਮਾਲਕ ਚਲੇ ਗਿਆ, ਅਸੀਂ ਹੁਣ ਬੈਠੇ ਢੱਸਣਾ ਨਹੀਂ ਬੂਟੇ।
ਨਾ, ਉਹ ਕੰਮ
ਉਹ ਕੰਮ ਨਹੀਂ ਹੈਗਾ ਇਹਦੇ ਪਾ।
ਤੇ ਉੱਥੇ 8000 ਰੁਪਇਆ ਮੰਗੇ, ਕਹਿੰਦਾ ਜੀ ਢੇੜਨੇ ਦਾ।
ਹਾਂ।
ਕਹਿੰਦਾ ਦੇ ਦੀਂ ਤੂੰ ਦੋ ਤਿੰਨ ਦਿਹਾੜੀਆਂ ਦੇ ਪੈਸੇ, ਐਂ ਕਹੇ, ਮੋਹ ਆਏ ਨਹੀਂ ਹੁੰਦਾ ਦੱਸ।
ਨਾ, ਦਿਹਾੜੀ ਪਰ ਰੱਖ ਲੈਣੀ।
ਦਿਹਾੜੀ ਪਰ ਰੱਖ।
ਦਿਹਾੜੀ ਪਤਾ ਉਹਦੇ ਪਰ ਕਰੂੰਗਾ, ਜਿਹੜੀ ਹੁਣ ਗੱਲ ਕਰਦਾ ਵੀ, ਕਹਿੰਦਾ ਦੇ ਦੀਂ ਜਿਹੜਾ ਕੋਈ ਦੇਣਾ ਤੇ।
ਨਾ, ਠੀਕ ਆ, ਬੰਦਾ ਵਿਚਾਰਾ ਸਾਊ। ਫੇਰ ਦੱਸ। ਸਾਊ ਆ, ਹੁਣ ਆਇਆ, ਹੁਣ ਅਸੀਂ ਮੰਡਵਾ ਛੱਡ ਕੇ ਆਉਂਦੇ ਰਹੇ ਇਹਨੂੰ।
ਇਹਨੇ ਆਏ ਥੋੜੀ ਉਹ ਪਿੱਛੇ ਤੇ ਬੈਠ ਗਿਆ।
ਬੈਠਣਾ ਨਹੀਂ ਹੈਗਾ।
ਉਹ ਆ ਦੇਖ, ਮੈਂ ਸਵੇਰੇ ਛੱਡ ਗਿਆ ਇਹਨੂੰ।
ਹੋਰ?
ਆ ਸਾਰਾ ਹੀ ਨਿਬੇੜਤਾ ਇਹਨੇ।
ਹਾਂ, ਠੀਕ ਹੈ।
ਅਗਲਾ ਤਾਂ ਕਹਿੰਦਾ ਲੈ ਅਸੀਂ ਕਿਆ ਕਰਨਾ, ਮਾੜਾ ਮੋਟਾ ਕਰਕੇ ਪਾਸੇ ਕਰਦੇ ਆ। ਤੈਨੂੰ ਪਤਾ ਵੀ ਜਾਂਦਾ ਉੱਥੇ।
ਨਾ ਉਧਰ ਮੇਲੇ ਤੇ ਤੁਸੀਂ ਗਏ ਤੇ ਜਲਾਸ ਤੇ ਮੇਲੇ ਦੱਸਿਆ ਉਹਨਾਂ ਨੇ ਕੈ ਤਰੀਕ ਨੂੰ ਚੱਲਣਾ?
ਉਹ ਕੋਈ ਨਹੀਂ ਦੱਸਿਆ।
20 ਤਰੀਕ ਨੂੰ ਸੁਣਿਆ ਤਾਂ ਮੈਂ।
ਉਹ ਕਹਿੰਦੇ ਤੇ 20 ਤੱਕ।
ਮੁਰੰਮਤ ਹੋ ਗਈ ਕਿ ਨਹੀਂ ਹੋ ਗਈ ਉਹਦੀ?
ਮੁਰੰਮਤ ਵੀ ਨਹੀਂ ਅਜੇ ਕੁਝ ਵੀ ਦੱਸਿਆ ਉਹਨਾਂ ਨੇ।
ਵਿੱਚ ਕਹਿੰਦਾ ਐਡੇ ਐਡੀਆਂ ਮੋਟਰਾਂ ਦੀਆਂ ਕਹਿੰਦਾ ਬਣਾਉਣੀਆਂ ਦਿੱਤੀਆਂ ਕਿ 25 ਲੱਖ ਰੁਪਇਆ ਲੱਗ ਗਿਆ।
ਹਾਂ।
ਕਹਿੰਦਾ ਜਦ ਦੇਖਿਆ ਵਿੱਚ ਦੇ ਚਲਾਉਣ ਲੱਗਾ, ਵਿੱਚ ਦੇ ਖੋਲ ਵੀ ਕੱਢ ਲਏ, ਪਤਾ ਨਹੀਂ ਕਿਆ ਕੱਢ ਲਏ, ਤਾਂਬਾ ਤੁੰਬਾ ਜਾ।
ਨਾ ਮਿੱਲ ਮਤੀ ਕੱਢ ਲੈ ਗਿਆ।
ਉੱਤੇ ਦੇ ਜਿੱਥੇ ਦੇ ਬਣਵਾਈਆਂ ਦਿੱਲੀ ਦੁੱਲੀ ਦੇ ਕਿਤੇ ਦੇ।
ਉੱਥੇ ਤਾਂ ਆਪਣਾ ਬਾਈ ਦੇਖ, ਮਿੱਲ ਵਾਲੇ ਆਪਣੀਆਂ ਸੁਣਾਈ ਗਏ ਪ੍ਰਾਪਤੀਆਂ, ਕਿਸਾਨ ਯੂਨੀਅਨ ਵਾਲੇ ਉਹਨਾਂ ਪਰ ਤਵੇ ਲਾਈ ਗਏ, ਬਸ ਆਹੀ ਕੁਝ ਚੱਲੀ ਗਿਆ।
ਨਾ, ਨਾ, ਉੱਥੇ ਮੇਰੀ ਗੱਲ ਸੁਣ।
ਸਾਡਾ ਆਇਆ, ਕਹਿੰਦਾ ਇਹ
ਉਹ ਉੱਥੇ ਮੇਰੀ ਗੱਲ ਸੁਣ, ਇਹ ਤਾਂ ਕਹਿਣੇ ਦੀ ਗੱਲਾਂ ਹੈ।
ਹਾਂ।
ਸਮਝਿਆ ਗੱਲ? ਉੱਥੇ ਤੇ ਤਾਂਬਾ ਨਿਕਲ ਕਿੱਕਣਾ ਜਾਊਗਾ ਮੋਟਰ ਦਾ?
ਉਹ ਤਾਂਬਾ ਨਹੀਂ ਨਿਕਲਦਾ ਹੁੰਦਾ।
ਤਾਂਬਾ ਦੱਸ ਜੇ ਹੁਣ ਸੜਕ 'ਤੇ ਰੱਖੇ ਵੀ ਤੇ ਉੱਥੇ ਕਿਸੇ ਮਾਲਕ ਪਾ ਭਾਈਆਂ ਹੋਣੀ ਆ। ਹੈ ਕਿ ਨਹੀਂ?
ਹੈਂ?
ਕਿਸੇ ਮਾਲਕ ਪਾ ਭਾਈ ਕਿਸੇ ਸਮਝੇ, ਜਿਹੜਾ ਬੰਨਣੇ ਵਾਲਾ ਬੰਦਾ ਫੈਕਟਰੀ ਫੂਕਟਰੀ ਜੇ ਮੈਂ ਰੱਖ ਕੇ ਆਉਣੀ ਉਹਦੇ ਭਾਈ ਦਾ।
ਉਹ ਆਏਂ
ਐਦਾਂ ਤਾਂਬਾ ਕਿੱਦਾਂ ਨਿਕਲ ਜਾਊਗਾ?
ਫਿਰ ਤਾਂ ਛਾਂਗੇ ਦੇ ਬੂਟੇ ਕਿਆ ਵਧੀਆ ਲੱਗਦੇ ਆ।
ਬੂਟੇ ਹੋ ਗਏ ਸਾਫ਼ ਬਾਈ।
ਹੈਂ?
ਠੀਕ ਆ ਬੂਟਾ।
ਬੂਟੇ ਐਂ ਲੱਗਦੇ ਵਧੀਆ।
ਹਾਂ।
ਮੈਨੂੰ ਕਹਿ ਗਿਆ
ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਨੂੰ ਕਹਿੰਦਾ ਮੈਂ ਤਾਰਾਂ ਕੋਲ ਵਾਲੇ ਨਾ ਛਾਂਗੀਂ, ਉਹ ਛੱਡਤੇ ਨੇ।
ਦੱਸਣਾ ਪੈਂਦਾ ਇਹਨੂੰ।
ਉਹ ਆਪ ਛੰਗਾਊਂਗਾ ਉਹ ਕੋਲ ਖੜ ਕੇ। ਨਾ ਹੈ ਤਾਂ ਦੂਰ ਆ, ਕਈ ਵਾਰੀ ਟਾਹਣੀ ਗਿਰ ਜੇ ਕਰਦੀ ਆ।
ਕੀ ਪਤਾ ਹੁੰਦਾ। ਲਾਈਟ ਆਈ ਵੀ ਅੱਜ। ਲਾਈਟ ਆਈ ਵੀ ਆ, ਦੂਰੇ ਠੀਕ ਆ।
ਬੱਚਾ ਭਰ ਦੇਣਾ ਤਾਂ ਉਹ।
ਸਾਫ਼ ਕਰਤਾ ਇਹਨੇ?
ਹਾਂ।
ਬਾਹੋਂ ਭਰਨਾ, ਮੈਨੂੰ ਸਾਫ਼ ਕਰਨੇ ਨੂੰ ਲਾ ਕੇ ਗਿਆ ਤਾਂ ਮੈਂ ਸਾਫ਼ ਕਰ ਲਾ ਤੂੰ।
ਵਧੀਆ ਭਰ ਜਵੇ। ਆਈ ਵੀ ਲਾਈਟ ਕਈ ਦਿਨ ਬਾਅਦ, ਉਧਰ ਮੀਂਹ ਦੇ ਬਾਅਦ ਆਈ ਹੋਈ ਨਹੀਂ।
ਹਾਂ, ਅੱਜ ਆਈ ਆ।
ਨੂੰ ਆ ਮੀਂਹ ਪਿਆ ਤਾ ਯਾਰ।
ਜੱਦਣ ਦਾ ਮੀਂਹ ਪਿਆ।
ਹੁਣ ਤਾਂ ਮੈਂ ਕਣਕ ਬੀਜ ਹੋਈ ਤੇ ਮੈਂ ਕੀ ਜਵੀ।
ਲੈ ਹੁਣ ਜਵੀ ਕੀ ਕਰਨੀ?
ਕਣਕ ਬੀਜਣੀ ਹੈ। ਉਹ ਕਣਕ ਠੀਕ ਹੈ ਯਾਰ, ਸਰੋਂ ਬੀਜ ਨਹੀਂ।
ਉਧਰ ਸਰੋਂ ਬੀਜ ਦੂੰਗਾ, ਪਰਾਂ ਵੀ ਖੜੇ ਆ ਯਾਰ। ਕਰੇ ਕੀ ਆ? ਜਦ ਤਾਂ ਬੂਟੇ ਲਾਈ ਜਾਂਦੇ, ਬਾਅਦ ਚ ਸੋਚੀ ਜਾਂਦੇ ਵੀ ਬੀਜੀਏ ਕਿਆ।
ਸਰੋਂ ਠੀਕ ਆ ਯਾਰ।
ਹੁਣ ਉਹ ਕਿੱਲਾ ਏ।
ਜੇ ਛਿੱਟਾ ਨਾ ਰਵੇ ਉਹਨੂੰ।
ਹਾਂ, ਕੇਰੇ।
ਡਾਏ ਨਾਲ ਪਾ ਕੇ ਨਾ, ਤਰਫਾਲੀ ਜੀ ਲਿਆ ਕੇ। ਮੇਰੀ ਗੱਲ ਸੁਣ ਲੈ।
ਉਹ ਮਸ਼ੀਨ ਆ।
ਉਹ ਮਸ਼ੀਨ ਹੈਗੀ ਮੇਰੇ ਪਾਸ।
ਉਹਦੇ ਕਾ ਕੇਰ ਲਈ।
ਉਹਦੇ ਨਾਲ ਕੇਰ ਲਈ ਜਿਹੜੀ ਕੇਰਨੀ ਹੋਈ। ਆਏਂ ਆ ਬੰਦਾ ਜਿੰਨਾ ਦਾਣਾ ਮੱਕੀ ਜਿਹੜਾ ਕੋਈ ਮਰਜ਼ੀ ਕੇਰ ਲਊ।
ਉਹ ਬਹੁਤ ਵਧੀਆ।
ਕੈ ਫਾਲਿਆਂ ਦੀ ਆ?
ਇੱਕ ਵਾਲੀ।
ਅੱਛਾ, ਵਿੱਚ ਪਾ ਦੇਣਾ ਹੈ।
ਵਿੱਚ ਪਾ ਦੇਣਾ, ਜੇ ਬੰਨ੍ਹ ਦੇਣਾ ਉਹਨੇ ਦੇਖ ਲੈਣਾ ਦਾਣਾ ਵੀ ਕਿੱਕਣਾ, ਦੇਖ ਲਈ ਮਰਜ਼ੀ ਗਿਰਦਾ ਵੀ ਕਿੱਕਣਾ ਗਿਰਦਾ।
ਅੱਛਾ।
ਉਹਦਾ ਐ ਨਹੀਂ ਵੀ ਹੁਣ ਇੰਨਾ ਪੂਰਾ ਪਾਊਗੀ, ਐ ਪਾਊਗੀ, ਤਾਂ ਦੇਖਣਾ ਪੈਣਾ ਵੀ ਤੈਨੂੰ ਦਾਣਾ ਕਿੱਕਣਾ ਗਿਰਦਾ, ਮਤਲਬ ਕਿ ਜਾਂ ਚਲਾਉਣੀ ਆ।
ਆਹੋ ਵੀ। ਹਾਂ, ਹਾਂ।
ਉਹਦੇ ਬਾਅਦ ਜਿੰਨਾ ਪਾਉਣਾ ਵੀ ਪਾ ਦੇ ਉਹਦੇ ਚ।
ਉਹ ਠੀਕ।
ਇੱਕ ਇੱਕ ਸਿਆੜ ਆਏ ਪਰ ਤੈਨੂੰ ਫਿਰ ਐ ਕੇਰ ਦੀ ਲੋੜ ਨਹੀਂ ਉਹਨੂੰ। ਮੈਂ ਪਿੱਛੇ ਤੇ ਫੜਨੀ, ਇੱਕ ਬੰਦਾ ਮੂਹਰੇ ਘੜੀਸੀ ਜਾਂਦਾ ਆਪਣਾ ਕੇਰ ਦੇ।
ਆਏ ਆ ਜੇ ਉਹ
ਜੇ ਕੱਲਾ ਕੱਲਾ ਦਾਣਾ ਕੇਰ ਵੀ
ਇੱਕ ਤਾਂ ਡਾਇਆ।
ਹਾਂ ਜੀ, ਹਾਂ।
ਡਾਇਆ ਨਾਲ ਗਿਰ ਜਾਂਦਾ, ਇੱਕ ਜਿਹੜੇ ਪੱਤੇ ਗਿਰਦੇ ਆ ਉੱਪਰ, ਉਹ ਚੱਕ ਕੇ ਗੱਭੇ ਲਾਈ ਚੱਲ ਆਪਣੇ, ਨਾਲੇ ਕੱਖ ਨਹੀਂ ਹੁੰਦਾ।
ਹਾਂ, ਹਾਂ। ਫਿਰ ਖਰਚਾ ਘੱਟ ਹੈ।
ਖਰਚਾ ਘੱਟ ਆ।
ਉਹ 8-9 ਹਜ਼ਾਰ ਤੈਨੂੰ ਪਪੂਲਰ ਵਾਲੇ ਭਈਆਂ ਨੇ ਵਢਾਈ ਮੰਗਣੀ ਤੇਰੀ।
ਆਰਾਮ ਨਾਲ, ਹਾਂ।
ਤੇ ਉੱਥੇ ਤੇਰੀ 6-7 ਹਜ਼ਾਰ ਚ ਸਾਰਾ ਕੁਝ ਨਿਕਲ ਜਾਣੀ ਉਹ।
ਪਰ ਮੈਂ ਸੋਚਿਆ ਯਾਰ ਕਣਕ ਲੋਟ ਆ।
ਹੈਂ?
ਕਣਕ ਆਏਂ ਆ, ਜੇ ਗੁੱਜਰਾਂ ਨੂੰ ਵਢਾ ਦੇ ਵਧੀਆ।
ਫੇਰ ਗੁੱਜਰ ਨੂੰ ਵਢਾ ਦੇ।
ਹਾਂ।
ਜੇ ਕੋਈ ਕਹੇ ਵੀ ਪਕਾ ਕੇ ਵੱਢੂਗਾ, ਫੇਰ ਨਹੀਂ ਲੋਟ।
ਪਕਾ ਕੇ ਘੱਟ ਆਏ, ਪਿਛਲੀ ਵਾਰੀ ਵੀਰ ਵਧੀਆ ਰਿਹਾ। ਚਾਹੇ ਤੈਨੂੰ 20,000 ਮਿਲ ਜਵੇ ਕਿੱਲੇ ਦਾ, ਉਹ ਤੇਰੀ ਬਚਤ ਆ।
20 ਦੀ ਵੇਚੀ ਦੀ, 24 ਦੀ ਉਹਨੇ?
ਉਹਨੇ ਤਾਂ 30 ਦੀ ਵੇਚੀ ਤੀ।
24,000 ਦੀ।
ਚੱਲ 24 ਕਿੰਨੀ ਜਗ੍ਹਾ ਦੀ?
ਕਿੱਲਾ ਕੁ ਤਾਂ।
ਮੈਨੂੰ 20,000 ਤਾਂ ਮੈਨੂੰ ਦਿੰਦੇ।
ਹਾਂ ਫਿਰ, ਹਾਂ।
4 ਵਿੱਘੇ ਦਾ।
ਫਿਰ ਮੈਂ ਉਹੀ ਕਹਿੰਦਾ ਵੀ ਉਹ ਤੇਰੀ ਬਚਤ ਆ ਯਾਰ।
ਖਰਚਾ ਨਹੀਂ, 10,000 ਖਰਚਾ ਹੀ ਬਚ ਗਿਆ ਉਹਦੇ ਉੱਤੇ।
ਹਾਂ।
ਉਹ
10,000 ਕਹੇਗਾ, 15,000 ਹੀ ਬਚ ਗਿਆ।
ਉਹ ਵੀ ਬਹੁਤ ਵਧੀਆ।
ਵਧੀਆ ਉਹ, ਜੇ ਗੁੱਜਰ ਲੈ ਲੈਣਾ। ਠੀਕ ਨੀ?
ਸਮਾਂ ਬੜਾ ਦੇਖ ਕੇ।
ਚੱਲ ਆਪਣੇ ਗੁੱਜਰ ਬਹੁਤ ਆ ਬਾਈ, ਪਰਾਲੀ ਨੂੰ ਨੱਠੇ ਫਿਰਦੇ ਆ। ਪਰਾਲੀ ਨੂੰ ਨੱਠੇ ਫਿਰਦੇ।
ਪਰਾਲੀ ਦੇਖਦੇ ਆ ਹੁਣ ਪਰਸੋਂ ਚੌਥੇ ਨੂੰ। ਕਿਹੜੀ?
ਆਹ।
ਅੱਜ ਪਾਣੀ ਬੰਦ ਕਰੂੰਗਾ ਇਹਦਾ ਹੁਣ।
ਨਾ, ਪਾਣੀ ਤਾਂ ਅੱਜ ਤਾਂ ਆਪੇ ਹਟ ਜਾਣਾ।
ਨਹੀਂ, ਨਹੀਂ, ਬੰਦ ਕਰਦੀਂ ਉਹਨੂੰ, ਨੱਕਾ ਬੰਦ ਕਰਾ ਦੀਂ।
ਉਧਰ ਤਾਂ ਬਿਲਕੁਲ ਖਤਮ।
ਪਿੱਛੇ ਤਾਂ ਖਤਮ ਹੈ।
ਪਿੱਛਾ ਤਾਂ ਖਤਮ ਹੈਗਾ, ਪਰ ਫੇਰ ਵੀ।
ਕੱਲ੍ਹ ਦਾ ਖਤਮ।
ਇਹਦਾ ਵੀ ਹੋ ਗਿਆ ਖਤਮ।
ਮਾੜਾ ਮੋਟਾ ਜਿਹੜਾ ਵਿੱਚ ਆ, ਉਹਦਾ ਹੌਲੀ ਹੌਲੀ ਸੁੱਕਣਾ ਨਾ, ਮਾੜਾ ਮੋਟਾ ਜਿਹੜਾ ਵਿੱਚ ਵੀ ਖੜਾ।
ਉਹਦਾ ਪਰਸੋਂ ਚੌਥੇ ਤੱਕ ਸੁੱਕ ਜਾਣਾ।
ਕੱਲ੍ਹ ਨੂੰ ਲਾਇਆ ਤਾਂ ਪਰਸੋਂ ਜਾ ਕੇ ਦੋ ਦਿਨ ਮਾਰ ਲੈਂਦੇ।
ਪਰਸੋਂ ਚੌਥੇ ਤੱਕ ਸਾਰਾ ਸੁੱਕਿਆ ਵਾ।
ਇਹਦਾ
ਮੈਂ ਕਿਹਾ ਤਾਂ ਮੈਂ ਖਾਲ ਬਣਾ ਲਾ ਲਾ।
ਨਾ, ਮੈਂ ਵੀ ਕਹਿ ਰਿਹਾ।
ਉਧਰ ਤੇ ਤਾਂ ਆਉਂਦਾ
ਮੰਨੇ ਨਹੀਂ ਜਾਂਦੇ ਹੁਣ ਇਹ। ਆਹ ਜਿਹੜਾ ਸਾਰੇ ਖੇਤਾਂ ਪਾਣੀ ਘੁੰਮਣਾ ਘੁੰਮਣਾ ਨਹੀਂ
ਮੈਂ ਉਹ ਚੱਲ ਆ ਜੇ
ਨਾ ਹੁਣ ਇਹਦਾ ਤਾਂ ਇਹ ਕਿੱਲੇ ਵੀ ਖੜਾ ਤਾ।
ਹੈ ਬਈ।
ਹੈਂ?
ਬੱਟ ਇਹਦੇ ਨਾਲ ਸੁਹਾਗਾ ਲਾ ਕੇ ਬੜੀ ਲਾ ਦਿੰਦਾ ਸਿਰੇ ਤੱਕ, ਉਧਰ ਇੱਕ
ਖਾਲ ਬਣਾ ਦਿੰਦਾ।
ਉਹ ਇਹ ਬੱਟ ਨੂੰ ਸੁਹਾਗੇ ਕਾ ਕਿੱਥੇ ਲੱਗਣੀ ਸੀ?
ਹੈਂ?
ਹੁਣ ਕਿੱਕਣਾ ਲੱਗ ਜਾਂਦੀ ਸੁਹਾਗੇ?
ਪਹਿਲਾਂ।
ਪਹਿਲਾਂ ਲੱਗੀ ਵੀ ਤਾਂ ਹੈਗੀ ਬੱਟ ਇਹ।
ਆਹ ਜਿਹੜੀ ਹੁਣ ਮੈਂ ਦੱਸਦਾ, ਜਿਹੜਾ ਪਾਣੀ ਇੱਧਰ ਤੇ ਵੜਨਾ।
ਸਾਡੇ ਇਹੀ ਕੁਛ ਹੁੰਦਾ ਹੈ।
ਬੱਟ ਹੁਣ ਜਦ ਪਾਣੀ ਜ਼ਿਆਦਾ ਆਉਂਦਾ ਨਾ, ਫੇਰ ਤਾਂ ਬੜੀ ਬੱਟ ਵੀ ਟੁੱਟ ਜਾਂਦੀ ਆ।
ਵੀ ਹੁੰਦੀ ਬਾਈ, ਪਹਿਲੇ ਹੀ ਉੱਥੇ ਤਾਂ ਨੇਤਰਾਂ ਦੇ ਸਾੜੇ, ਨੇਤਰਾਂ ਦੇ ਥਾਈਂ ਖਾਲ ਬਣਾਉਂਦੇ।
ਜਿਹੜਾ ਜ਼ਿਆਦਾ ਪਾਣੀ ਉਦੋਂ ਨਿਕਲ ਜਾਂਦਾ, ਜਿਹੜਾ ਉਧਰ ਤੇ ਆਉਣਾ ਉਹ ਖਾਲ ਨਾਲ ਹੀ ਲੰਘ ਜਾਂਦਾ।
ਨਹੀਂ, ਹੁਣ ਬਸ ਖਤਮ ਹੋ ਗਿਆ।
ਉਹ ਆ ਤਾਂ ਮੀਂਹ ਲੇਟ ਪੈ ਗਿਆ, ਨਹੀਂ ਤਾਂ ਕੁਛ ਨਹੀਂ ਕਹਿੰਦਾ। ਇੱਕ ਉਹ ਪੰਗਾ ਹੋ ਗਿਆ, ਵੈਰਾਈਟੀ ਦੂਈ ਲੱਗ ਗਈ।
ਸੁੱਕ ਜਾਣਾ ਯਾਰ, ਤੂੰ ਅੱਜ ਦੇ ਦੇ, ਅੱਜ ਕਿਹੜਾ ਪੱਛਮ ਚੱਲਦੀ ਹੈ ਨਾ, ਦੋ ਦਿਨ ਵਿੱਚ ਖਤਮ ਆ।
ਨਾ, ਇਹ ਤਾਂ ਕੱਲ੍ਹ ਨੂੰ।
ਕੋਈ ਕੋਈ ਡੱਕਾ ਤੋਰਨ ਲੱਗਿਆ ਏ।
ਕੋਈ ਕੋਈ ਉਹ ਉੱਪਰ ਹੈ, ਟੇਢੀ ਨਾ ਉੱਪਰੇ ਪਈ
ਜਿਹੜਾ ਉਹ ਆ ਥੱਲੇ ਕੋਈ ਮਾੜਾ ਮੋਟਾ, ਉਹਦਾ ਕੋਈ ਚੱਕਰ ਨਹੀਂ ਹੈਗਾ।
ਉਹ ਤਾਂ ਮੇਰੀ ਗੱਲ ਸੁਣ, ਬਿਨਾਂ ਪਾਣੀ ਦੇ ਵੀ ਜੰਮੇ ਉਹਨੇ ਤਾਂ।
ਚੱਲ ਠੀਕ ਆ, ਚਲੀਏ।
ਚੱਲ ਚੱਲੀਏ।
ਬਾਕੀ ਤੈਨੂੰ ਕੱਲ੍ਹ ਨੂੰ ਮਿਲ ਜੂਗੇ ਭਾਈ।
ਠੀਕ ਹੈ ਜੀ, ਠੀਕ ਹੈ।
ਅੱਜ ਲੈ ਜਾਂਦਾ ਬਸ ਵਿਹਲਾ ਤਾਂ।
ਚੱਲ ਜਾਣੇ।
ਭਈਆ ਚਾਹੀਦਾ ਕਹਿੰਦਾ।
ਫਿਰ ਅੱਜ ਵਿਹਲੇ ਹੀ ਤਾਂ ਲੈ ਜਾਂਦਾ।
ਉਹ ਆਏ ਨੂੰ ਕਿਹਾ, ਸਾਲੇ ਨੂੰ ਬੋਲੇ ਨੂੰ ਕਹਿੰਦਾ ਪੰਮੇ ਨੇ ਕਿਹਾ ਮੈਨੂੰ।
ਲੈ, ਇਹ ਤਾਂ ਮੈਨੂੰ ਆਪ।
ਚਲੋ ਕੋਈ।
ਉਹਨੂੰ ਸੁਣਦਾ ਨਹੀਂ ਨਾ ਵਿਚਾਰੇ ਨੂੰ।
ਸੁਣਦਾ ਨਹੀਂ ਹੈਗਾ।
ਤੁਸੀਂ ਮੈਨੂੰ ਫੋਨ ਕਰਿਆ, ਕਿਸੇ ਨੇ ਦੋਹਾਂ ਨੇ ਨਹੀਂ ਕਰਿਆ।
ਵੀ ਇਹੋ ਜਿਹਾ ਹੀ ਆ ਉਹ।
ਇੱਕ ਚਾਹੀਦਾ, ਦੋ?
ਦੋ ਹੀ ਚਾਹੀਦੇ ਮੈਨੂੰ ਤਾਂ।
ਦੂਆ ਪੁੱਛ ਲਈ। ਆਹੋ, ਦੂਆ ਵੀ ਵਿਹਲਾ ਹੀ ਆ।
ਖੁਰਖਾ ਨਹੀਂ ਵਿਹਲਾ, ਦੂਆ ਵਿਹਲਾ ਕੱਲ੍ਹ ਨੂੰ।
ਵਿਹਲਾ ਹੈਗਾ ਇੱਕ।
ਦੇਵਰਾਜ।
ਇਹਦੀ ਮੇਰਾ ਕੱਲ੍ਹ ਦੀ ਦਿਹਾੜੀ ਦਾ ਕੰਮ ਹੈ। ਇਹਨਾਂ ਨੇ ਵੱਟਾਂ ਪੱਕਣਾ ਜੀਰੀਆਂ ਐ ਲਾਲ ਠਾ ਦੇਣੀ ਤੇ ਵੱਢਦੇ ਹੋ ਜੂਗੀ।
ਅਸੀਂ ਵੀ ਫਿਰ ਆ ਸਾਫ ਸੂਫ ਕਰਵਾਈਏ।
ਕਰ ਦੇਣਾ ਸਾਫ
ਨਹੀਂ, ਨਹੀਂ, ਪਹਿਲਾਂ ਇਹਨੂੰ ਬਾਹੀਂ ਤੂੰ।
ਪਹਿਲਾਂ ਵਾਹ ਕੇ।
ਵਾਹ ਕੇ ਇਹਨੂੰ ਫੇਰ ਇਹਨੂੰ ਸਾਫ਼ ਅਰੇ ਹੁਣ ਤੂੰ ਉਹ
ਬਾਹੁਣਾ।
ਇੱਕ ਨਾ ਕੋਈ ਫਾਇਦਾ ਨਹੀਂ ਸਾਫ ਕਰਾ ਕੇ।
ਨਾ ਆ ਜਾਣਾ ਪਰਸੋਂ ਤੱਕ ਬੱਤ।
ਆਹ ਤਾਂ ਬੱਤੇ ਬੱਤ ਹੈ ਹੁਣ ਤਾਂ।
ਬੱਤ ਤਾਂ ਹੁਣ ਅੱਜ ਬਾਅਦ ਇਹਦਾ ਜੇ ਅੱਜ ਬਾਅਦ ਇਹ ਊਂ ਕਹਿਣਾ ਵੀ ਇੱਕ ਵਾਰੀ ਜੇ ਰੂਟਾਵੇਟਰ ਨੂੰ ਜ਼ਿਆਦਾ ਮਰਜ਼ੀ ਬਾਅਦ ਤਵੀਆਂ ਨਾਲ ਮਾੜਾ ਮਾੜਾ, ਫੇਰ ਜਿਹੜਾ ਨਾ ਉਹੀ ਕੱਖ ਜਿਹੜਾ ਜੋ ਖਿੱਚ ਲਿਆ,
ਥੋੜੀ ਜਿਹੀ ਰੂਟਾਵੇਟਰ ਨਾਲ ਬਾਈ।
ਉਹ ਅਸੀਂ ਵੀ ਚੱਕ ਲੂੰਗੇ।
ਇਹਨੇ ਰੂਟਾਵੇਟਰ ਨਾਲ ਬਾਈ।
ਹੈ ਬਈ।
ਤਵੀਆਂ ਕਿਆ ਬਹਿਣਾ।
ਪਹਿਲਾਂ ਤਵੀਆਂ ਨਾਲ।
ਪਤਲਾ ਪਤਲਾ।
ਤਵੀਆਂ ਨਾਲ ਚੱਲ, ਤਵੀਆਂ ਵੀ ਆਹੋ ਨਾਲ ਲੱਗੇ।
ਨਾ, ਤਵੀਆਂ ਦਾ ਕੋਈ ਚੱਕਰ ਨਹੀਂ, ਮੈਂ ਬਾਅਦ ਵਿੱਚ ਤਵੀਆਂ। ਤਵੀਆਂ ਕਾ ਵਾਹ ਕੇ ਫੇਰ ਉਹਦੇ ਗੱਲ।
ਇਹਨੂੰ ਲਿਆ।
ਕੁਛ ਨਹੀਂ ਲੱਗਦਾ, ਹੋ ਜਾਣਾ ਸਾਫ।
ਰੇਹੜੇ ਪਰ ਰੱਖ ਕੇ ਬਾਹਰ ਸੁੱਟ ਦੂੰ।
ਚੱਲ ਠੀਕ ਆ।
ਠੀਕ ਆ ਜੀ।
ਕੋਈ ਨਹੀਂ, ਕੋਈ ਨਹੀਂ।
ਇਹਦਾ।